ਹੋਰ ਵੀ ਮੈਸੇਜ ਦਿੰਦੇ ਆ, ਜਿਹੜੀਆਂ ਵੀ ਧੀਆਂ ਭੈਣਾਂ ਇਸ ਤਰ੍ਹਾਂ ਤੰ/ਗ ਨੇਗੀਆਂ, ਪਰੇਸ਼ਾਨ ਨੇ, ਉਹ ਫੌਜਾਂ ਲਵੇ ਆ ਕੇ ਫਰਿਆਦ ਕਰਨ। ਕਿਸੇ ਦੀ ਵੀ ਧੀ ਭੈਣ ਤੰ/ਗ ਹੁੰਦੀ ਹੈ ਤਾਂ ਨਿਹੰਗ ਸਿੰਘਾਂ ਲਵੇ ਪਹੁੰਚ ਕੇ।
ਆਪਣੀ ਬੇਟੀ ਹੈ ਜੀ?
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਜੀ ਬਹੁਤ ਨਰਮ ਹੈ, ਨਿਕੂਨੀ ਹੈ, ਮੈਂ ਤਾਂ ਰੂੜੀਆਂ ਚ ਲਈ ਬੈਠੀ ਹਾਂ ਵਿਚਾਰੀ ਨੂੰ।
ਦੇਖ ਸਕਦੇ ਹੋ ਵੀ ਨਿਹੰਗ ਸਿੰਘਾਂ ਨੇ ਅੱਜ 10 ਸਾਲ ਦਾ ਅੜਿਆ ਹੋਇਆ ਮਸਲਾ ਜਿਹੜਾ ਉਸ ਨਿਮੇੜਿਆ। ਨਿਹੰਗ ਸਿੰਘ ਬਾਬਿਆਂ ਨੇ 10 ਸਾਲ ਪੁਰਾਣਾ ਮਸਲਾ ਤੀ ਜਿਹੜਾ ਉਹ ਨਿਮੇੜਿਆ।
ਕੀ ਕਹਿੰਦੀ, ਕਹਿੰਦੀ ਮੇਰੀ ਧੀ ਨੂੰ ਤਾਂ ਮੈਂ ਆਪਦੇ ਘਰੇ ਹੀ ਰੱਖੂੰਗੀ, ਨਾਲੇ ਜਮਾਈ ਨੂੰ। ਪਰ ਆਹ ਧੀਆਂ ਕਦੇ ਜਦੋਂ ਵਿਆਹ ਧੀਆਂ ਵੀ ਹਿੱਸਾ ਜਾਂਦੀਆਂ ਹੁੰਦੀਆਂ ਨੇ।
ਜਮਾਈ ਕਿੱਥੇ ਹੈ?
ਜਮਾਈ 12 ਸਾਲ ਹੋ ਗਈ, ਜਮਾਈ ਦਾ ਪਿੰਡ ਹੈ।
ਉੱਥੇ ਆਪਦੇ ਪਿੰਡ ਆ।
ਕਹਿੰਦੀ ਉਰੇ ਲਿਆਉਂ।
ਉਰੇ ਲਿਆਉਂ ਕਹਿੰਦੀ।
ਕਹਿੰਦੀ ਮੈਂ ਉਰੇ ਰੱਖਣੀ ਆਪਦੇ, ਮਤਲਬ ਜਮਾਈ ਨਹੀਂ, ਇਕੱਲੀ ਰਹੂਗੀ ਧੀ ਮੇਰੀ।
ਵੀ 12 ਸਾਲ ਬਾਅਦ ਸੁਣੀ ਹੈ, ਦੇਖ ਮਸਾਂ ਸੈਂਤ ਆਈ ਹੈ। ਨਿਹੰਗ ਸਿੰਘ ਫੌਜਾਂ ਕਰਕੇ ਅੱਜ ਇੱਕ ਧੀ ਦਾ ਘਰ ਵਸਣ ਜਾ ਰਿਹਾ ਹੈ।
ਤੇ ਵਿਚੋਲਾ ਓਹਲਾ।
ਤੰ/ਗ ਤੀ ਕੁੜੀ ਹੁਣ?
ਤੰ/ਗ ਬਈ ਕਾਹਨੂੰ, ਬਸ ਭੁੱਖੀ ਰਹਿੰਦੀ ਤੀ ਢਿੱਡੋਂ।
ਅੱਛਾ।
ਗੁੜ ਦੀ ਡਲੀ ਨਹੀਂ ਚੱਕਣ ਦਾ ਹੁਕਮ ਨਹੀਂ।
ਉਹ ਵੀ ਵੱਡਾ ਮੁੰਡਾ ਖਾਂਦਾ, ਚੱਕ ਕੇ ਲੈ ਜਾਂਦੀ, ਤੜਕੇ ਲੈ ਲਈ ਵੀ ਇਹ ਕੁੜੀ ਨਾ ਖਾ ਲੇ, ਛੋਟਾ ਮੁੰਡਾ ਨਾ ਖਾ ਲੇ।
ਤੁਸੀਂ 20 ਸਾਲ ਦੀ ਨੂੰ ਪਾਲ ਪਲੋਸ ਕੇ ਅਸੀਂ ਦੂਏ ਦੇ ਪੱਲੇ 'ਚ ਪਾ ਦਿੰਨੇ ਆਂਗੇ, ਅਸੀਂ ਉਹਨਾਂ ਤੋਂ ਫਿਰ ਰੁਪਈਏ ਮੰਗਦੇ ਆ। ਅਸੀਂ ਧੀਆਂ ਦਾ ਮਾਸ ਖਾਂਦੇ ਆ, ਇੱਕ ਪਾਸੇ ਕਹਿੰਦੇ ਅਸੀਂ ਮਾਸ ਨਹੀਂ ਖਾਂਦੇ ਆ, ਹੋਰ ਮਾਸ ਤੋਂ ਵੱਧ ਕੀ ਹੈਗਾ?
ਉੱਥੇ ਕੱਢਤੀ ਨੂੰਹ ਤੇ ਪੋਤੇ ਆ, ਉਰੇ ਕੱਢਤੇ।
ਮਰਦ ਬਣਾ, ਮਰਦਾਂ ਵਾਲਾ ਜਨਮ ਲਿਆ।
ਵਿਆਹ ਵੂ ਨਹੀਂ ਹੁੰਦਾ ਮੁੜ ਕੇ।
ਮਾਂ ਵਾਲਾ ਹੱਕ ਮੈਂ ਨਹੀਂ ਕਹਿੰਦਾ ਮਾਂ ਨੂੰ ਨਾ ਰੱਖ। ਉਹ ਤੇਰੇ ਨਿੱਕੇ ਨਿੱਕੇ ਜਵਾਕ ਨੇ। ਬਾਲਿਆ ਸਿਆਣਿਆ, ਵੱਡਾ ਬਣਿਆ ਫਿਰਦਾ ਬੰਦਾ, ਦੁਰ ਫਿੱਟੇ ਮੂੰਹ ਤੇਰੇ ਬੰਦਾ ਬਣਨ ਦੇ। ਮੇਰੇ ਕੋਲ 1 ਕਿੱਲਾ ਦੇ ਲਿਆ, ਛੱਡਦਾ ਇੱਕ ਚਾਰ ਲਾਣਾ, ਜਵਾਕ ਹੋਰ ਛੱਡ ਦੇ, ਤੈਨੂੰ ਦਿਖਾਵਾਂ, ਨਾਲੇ ਖੁਸ਼ ਰਹਿਣਗੇ।
20 ਕਿੱਲੇ ਨੇ ਫਿਰ ਵੀ ਤੇਰੇ ਕੋਲ।
ਕਰਦਾ ਕੀ ਆ, ਘਰ ਦਾ ਹਾਲ ਕਰਿਆ ਪਿਆ ਦਿਹਾੜੀਆਂ ਵਰਗਾ ਜੇ। ਉਹ ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਜਦੋਂ ਡੱਕੇ ਵੱਢਦੀ ਆ, ਅੱਗ ਲਾਉਣੀ ਆ ਜ਼ਮੀਨ। ਗੈਸ ਹੈ ਨਹੀਂ ਤੁਹਾਡੇ? ਫਿਰ ਕੇ ਜਾਲਦੀ ਕਿਉਂ ਨਹੀਂ? ਕੰਡੇ ਕਾਹਦੇ ਰੱਖੇ ਨੇ?
ਕੋਈ ਫਿਰ ਉਹ ਦੇਖੋ ਲੱਕੜਾਂ।
ਕੰਡੇ ਕਾਹਦੇ ਰੱਖੇ ਨੇ? ਬਾਲਿਆ ਸਿਆਣਿਆ, ਤੇਰੇ ਖੌਂਸੜੇ ਪੈਣ ਵਾਲੇ ਨੇ, ਬੰਨ੍ਹ ਕੇ ਲੈ ਜਾਣਗੇ ਚੰਡੀਗੜ੍ਹ। ਨਾਲੇ ਘੋੜਿਆਂ ਨੂੰ ਪੱਠੇ ਪਵਾਵਾਂਗੇ, ਨਾਲੇ ਤੇਰੇ ਸਾਰਾ ਰਕਬਾ ਤੈਨੂੰ ਮੈਂ ਕਰ ਦੂੰ ਲਾਟ।
ਦੋਸਤੋ, ਤੁਸੀਂ KHOJ Khabar ਤੇ ਦੇਖ ਰਹੇ ਹੋ, ਨਿਹੰਗ ਸਿੰਘਾਂ ਨੇ ਪੱਕੇ ਪਹਿਰੇ ਲਾਤੇ। ਇੱਕ ਕੁੜੀ 12 ਸਾਲ ਦੀ, ਜਿਵੇਂ ਆਪਾਂ ਕਹਿੰਦੇ ਹਾਂ ਰੂੜੀ ਬਾਅਦ ਸਿਆਂਤ ਆਈ ਹੈ, ਜਿਵੇਂ ਰੂੜੀ ਦੀ ਸਿਆਂਤ ਕਹਿੰਦੇ, ਇੱਕ ਧੀ ਦੀ ਸਿਆਂਤ ਆਈ ਹੈ 20 ਕਿੱਲੇ ਵਾਲੇ ਦੇ, ਪਰ ਬੈਠੀ ਕਿੱਥੇ ਤੀ? ਕੁੱਲੀ 'ਚ, ਟੋਬੇ ਦੇ ਕਿਨਾਰੇ ਛੱਪੜ ਦੇ ਵਿੱਚ ਬਿਠਾਤੀ ਤੀ। ਛੱਪੜ ਦੇ ਕਹਾਂਗੇ ਇੱਕ ਕਮਰਾ, ਜਿਵੇਂ ਵੈਲਡਿੰਗ ਸੈੱਟ ਵਾਲੇ ਦਾ ਨਹੀਂ ਕਮਰਾ ਹੁੰਦਾ ਮਿਸਤਰੀ ਭਰਾ ਦਾ, ਅੰਦਰੋਂ ਬੰਦ ਕਰ ਦਈਏ, ਸੇਮ ਉਹੀ ਤੀ। ਅੰਦਰ ਥੱਲੇ ਬਿਨਾਂ ਮੰਜਿਆਂ ਤੋਂ ਪੈਂਦੀ ਤੀ, 20 ਕਿੱਲਿਆਂ ਵਾਲੇ ਦੇ ਵਿਆਹੀ ਤੀ। ਨਿਹੰਗ ਸਿੰਘਾਂ ਨੇ ਲਾਤੇ ਪਹਿਰੇ, ਦਿਨ ਰਾਤ ਆ ਬੈਠੇ ਨੇ। ਪਰਿਵਾਰ ਅੱਜ ਪ੍ਰਾਹੁਣਾ ਵੀ ਨਾਲ ਖੁਸ਼ ਹੈ।
ਸਾਰੇ ਖੁਸ਼ ਨੇ।
ਤੁਸੀਂ ਗੁਆਂਢੀਆਂ ਖੁਸ਼ ਹੋ?
ਹਾਂ, ਜਮਾ ਖੁਸ਼ ਹਾਂ।
ਆਦੇ ਗੁਆਂਢੀ ਨੇ, ਇਹ ਵੀ ਖੁਸ਼ ਨੇ।
ਜਮਾ ਖੁਸ਼ ਹਾਂ।
ਧੱਕਾ ਹੁੰਦਾ ਰਿਹਾ?
ਹਾਂ, ਹੁੰਦਾ ਰਿਹਾ ਜੀ।
ਕਿੰਨੇ ਸਾਲ?
ਇਹ ਤਾਂ 4-5 ਸਾਲ ਹੋ ਗਏ।
ਊਂ ਤਾਂ ਕਹਿੰਦੇ ਵਿਆਹੀ ਤਾਂ 12 ਚ ਹੈ।
12 ਚ ਇਹ ਤਾਂ ਵਿਚਾਰੇ ਨੇ ਜਵਾਕ ਵੀ ਰੋਲ ਤੇ ਦਿਨ ਤਾਂ ਇਹਨਾਂ ਕੁਛ ਕਸਰ ਨਹੀਂ ਛੱਡੀ ਕੋਈ।
ਕਸਰ ਨਹੀਂ ਛੱਡੀ। ਕਿਹਨੇ, ਸੱਸ ਨੇ ਕਿ ਨੂੰਹ ਨੇ?
ਸੱਸ ਨੇ।
ਸੱਸ ਨੇ। ਆਹ ਦੇਖੋ ਵੀ ਗਵਾਂਢੀ ਵੀ ਚਾਹੇ ਬੋਲ ਰਹੇ ਨੇ ਯਾਰ, ਅੱਗੇ ਗਵਾਂਢੀਆਂ ਦਾ ਵੀ ਧੰਨਵਾਦ ਕਰਦੇ ਆ। ਬਾਈ ਬੋਲ ਕੇ ਗਿਆ, ਗੇਟ ਅੱਗੇ ਖੜ ਕੇ ਬੋਲ ਕੇ ਗਿਆ, ਕਹਿੰਦਾ ਬਾਈ ਤੰ/ਗ ਤੀ ਕੁੜੀ। ਯਾਨੀ ਕਿ ਇਹੋ ਜਿਹੇ ਬੰਦੇ ਚਾਹੀਦੇ ਨੇ ਜਿਹੜੇ ਗੇਟ ਅੱਗੇ ਖੜ ਕੇ ਬੋਲ ਸਕਣ। ਨਿਹੰਗ ਸਿੰਘ ਫੌਜਾਂ ਨੇ ਪਹਿਰਾ ਲਾਤਾ, ਪਰ ਚੜ੍ਹਦੀ ਕਲਾ 'ਚ ਸ਼ਾਂਤੀ ਨਾਲ, ਸ਼ਾਂਤੀ ਨਾਲ। ਉਰੇ ਅੱਜ ਯਾਨੀ ਕਿ ਵੀ ਕੋਈ ਝਗੜਾ ਨਹੀਂ। ਦੇਗਾਂ ਵੀ ਸਰਦਈ ਵੀ ਚਲਾਈ ਹੈ, ਦੇਗਾਂ ਵੀ, ਤੇ ਬਾਕੀ ਉਹ ਵੀ ਝਟਕਾਤਾ ਜਿਹੜਾ ਹੁੰਦਾ ਆਪਣਾ ਕੰਮ, ਉਹ ਬੱਕਰਾ ਉਹ ਚੱਲ ਰਿਹਾ, ਕੰਮ ਬਣ ਰਿਹਾ। ਡਲੇ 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 ਵੀ ਛਕਾਵਾਂਗੇ ਤੁਹਾਨੂੰ ਕਹਿੰਦੇ। ਪਰ ਚੜ੍ਹਦੀ ਕਲਾ ਯਾਰ, ਨਿਹੰਗ ਸਿੰਘਾਂ ਦਾ ਸਾਥ ਰਹੋ। ਇਹ ਨਾ ਕਮੈਂਟਾਂ ਦੇ ਵਿੱਚ ਕਿਹਾ ਕਰੋ ਇਹ ਜੀ
ਭੰਗ ਪੀ ਕੇ ਫਿਰਦੇ,
ਭੰਗ ਪੀ ਕੇ ਫਿਰਦੇ ਰਹਿੰਦੇ ਨੇ। ਰਾਤ ਦੇ 10 ਵਜੇ,
24-24 ਘੰਟੇ ਦੀ ਰੋਟੀ ਪ੍ਰਸ਼ਾਦਾ ਨਹੀਂ ਛਕਿਆ ਹੁੰਦਾ।
ਰਾਤ ਦੇ 10 ਵਜੇ ਨੇ, ਆ ਬੈਠੇ ਨੇ, ਕੋਈ ਭੰਗ ਨਹੀਂ ਪੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੋਰ ਵੀ ਮੈਸੇਜ ਦਿੰਦੇ ਆ, ਜਿਹੜੀਆਂ ਵੀ ਧੀਆਂ ਭੈਣਾਂ ਇਸ ਤਰ੍ਹਾਂ ਤੰ/ਗ ਨੇਗੀਆਂ, ਪਰੇਸ਼ਾਨ ਨੇ, ਉਹ ਫੌਜਾਂ ਲਵੇ ਆ ਕੇ ਫਰਿਆਦ ਕਰਨ। ਕਿਸੇ ਦੀ ਵੀ ਧੀ ਭੈਣ ਤੰ/ਗ ਹੁੰਦੀ ਹੈ ਤਾਂ ਨਿਹੰਗ ਸਿੰਘਾਂ ਲਵੇ ਪਹੁੰਚ ਕੇ ਇਸ ਤਰ੍ਹਾਂ ਇਹ ਲਿਖਿਆ ਕੇ ਉਹਨੂੰ ਸਾਰੀ ਦਰਦ ਕਹਾਣੀ ਦੱਸ ਕੇ, ਜਿਵੇਂ ਅੱਜ ਉਰੇ ਫੈਸਲਾ ਹੋਇਆ, ਐ ਹੋਰ ਵੀ ਧੀਆਂ ਭੈਣਾਂ ਦੇ ਫੈਸਲੇ ਹੋਣਗੇ।
ਬਹੁਤ ਜ਼ਿਆਦਾ ਖੁਸ਼ੀ ਆ, ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਵੀ 12 ਸਾਲ ਬਾਅਦ ਰੂੜੀ ਦੀ ਸੁਣੀ ਹੈ।
ਦੇਖ ਸਕਦੇ ਹੋ ਦੋਸਤੋ, ਇੱਕ ਵੱਡਾ ਮਸਲਾ, ਪੁਰਾਣਾ ਮਸਲਾ ਉਲਝਿਆ ਹੋਇਆ, ਇੱਕ ਕਿਸੇ ਦੀ ਧੀ ਦਾ, ਬੇਟੀ ਦਾ ਮਸਲਾ ਸੁਲਝਾਉਣ ਚੱਲੀਆਂ ਨੇ ਨਿਹੰਗ ਸਿੰਘ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ ਚੱਲੀਆਂ ਨੇ ਜੀ। ਇੱਕ 10 ਸਾਲ ਦਾ ਮਸਲਾ ਇੱਥੋਂ ਤੱਕ ਪਤਾ ਲੱਗਿਆ ਵੀ ਪੂਰੀ ਗੱਲਬਾਤ ਹੈ ਜਿਹੜੀ ਸਾਹਮਣੇ ਲੈ ਕੇ ਆਵਾਂਗੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਜਾਣਿਆ ਜੀ ਘਰ ਵੱਲ ਨੂੰ, ਦੱਸਦੇ ਹਾਂ ਫਿਰ ਉਦੋਂ ਬਾਅਦ ਗੱਲਬਾਤ। ਆਹ ਮਕਾਨ ਹੈ ਜੀ। ਬੁਲਾਓ ਫਿਰ ਛੇਤੀ। ਦੇਖ ਸਕਦੇ ਹੋ ਜੀ, ਨਿਹੰਗ ਸਿੰਘ ਫੌਜਾਂ ਨੇ ਪੱਕੇ ਹੀ ਪਹਿਰੇ ਲਾਤੇ, ਦਿਨ ਰਾਤ ਹੀ ਬਹਿ ਗਏ ਪੱਕੀ। ਕਹਿੰਦੇ ਉੱਪਰ ਤੱਕ ਨਹੀਂ ਨਿਬੜਿਆ ਤੀ ਕੰਮ ਇਹ। ਇੱਧਰ ਬਾਬਾ ਜੀ, ਕੀ ਨਾਮ ਹੈ? ਹਰਿੰਦਰ ਸਿੰਘ। ਆ ਦੇਖ, ਪੜ੍ਹਦੇ ਹੋ? ਆ ਦੇਖ।
ਹਾਂਜੀ, ਸੱਚੀ ਚੜ੍ਹਦੀ ਕਲਾ ਬੋਲ ਕੈਮਰੇ 'ਚ।
ਚੜ੍ਹਦੀ ਕਲਾ। ਬੋਲੇ ਸੋ ਨਿਹਾਲ।
ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ, ਜਿੱਥੇ ਘਰ 'ਚ ਕੱਲ੍ਹ 'ਚ ਮਾਤਮ ਵਾਲਾ ਮਾਹੌਲ ਸੀ ਕਈ ਮਹੀਨਿਆਂ ਤੋਂ, ਇੱਥੇ ਖੁਸ਼ੀਆਂ ਖੇੜੇ ਹੋ ਗਏ। ਜਿੱਥੇ ਇਸ ਘਰ 'ਚ ਮਾਤਮ ਵਾਲਾ ਮਾਹੌਲ ਰਿਹਾ 10-12 ਸਾਲਾਂ ਤੋਂ ਹੀ ਕਹਾਂਗੇ। ਪੂਰੀ ਵੀਡੀਓ ਦੇਖ ਲਿਓ ਤੁਸੀਂ। ਪਰ ਇੱਥੇ ਨਿਹੰਗ ਸਿੰਘ ਫੌਜਾਂ ਨੇ ਖੁਸ਼ੀਆਂ ਦੇ ਜਕਾਰੇ ਲਾਤੇ 5-7 ਘੰਟਿਆਂ ਦੇ ਵਿੱਚ ਹੀ। ਉਹ ਮਾਤਾ ਰੂੜੀਆਂ 'ਚ ਨਾਲ ਆਪਦੀ ਧੀ ਦੇ ਰਹਿੰਦੀ ਰਹੀ ਹੈ। ਉਹ ਮਾਤਾ ਖੜੀ ਹੈਗੀ ਸ਼ਾਇਲੇ ਪਿੰਡ ਤੋਂ, ਆਪਦੀ ਧੀ ਦੇ ਨਾਲ ਰੂੜੀਆਂ 'ਚ ਦਿਨ ਰਾਤ ਇੱਕ ਕਮਰੇ 'ਚ ਸੜੇ ਹੋਏ 'ਚ 20 ਕਿੱਲੇ ਵਾਲਿਆਂ ਦੇ ਘਰੇ ਵਿਆਹੀ ਤੀ। ਆ ਦਰਵਾਜ਼ਾ 20 ਕਿੱਲੇ ਵਾਲਿਆਂ ਦਾ ਹੈ, ਆਹ ਦਰਵਾਜ਼ਾ 20 ਕਿੱਲੇ ਵਾਲਿਆਂ ਦਾ ਹੈ। ਪਰ ਆਪਦੀ ਨੂੰਹ ਨੂੰ ਕੱਲੀ ਨੂੰ, ਕੱਲਾ ਹੀ ਮੁੰਡਾ ਤੀ, ਪਰ ਨਿਹੰਗ ਸਿੰਘ ਫੌਜਾਂ ਨੇ ਸਿਰੇ ਲਾਤੀ ਅੱਜ। ਆਪ ਏਸੀ 'ਚ ਰਹਿੰਦੀ ਸੀ ਸੱਸ, ਆਪਦੇ ਘਰ ਚੋਂ ਕੱਢ ਕੇ ਛੱਪੜ ਦੇ ਕੰਢੇ ਤੇ ਇੱਕ ਸ਼ਟਰ ਵਾਲੇ ਕਮਰੇ 'ਚ ਬਿਠਾਤੀ। ਸ਼ਾਇਦ ਤੁਹਾਡਾ ਆਪਦਾ ਹੀ ਬਾਗਲ ਹੈ?
ਹਾਂ ਬਈ, ਵਿਚੋਲਿਆਂ।
ਵਿਚੋਲਿਆਂ ਦੇ ਬਾਗਲ 'ਚ ਬਿਠਾਤੀ। ਅੱਛਾ, ਤੁਹਾਡਾ ਬਾਗਲ ਹੈ ਜੀ। ਆਜੋ ਮਾਈ ਮਾੜਾ ਜਿਹਾ।
ਜਿਨ੍ਹਾਂ ਨੇ ਸਾਖ ਕਰਾਇਆ ਤੀ, ਵਿਚੋਲਣ ਕਹਿੰਦੀ ਹੈ, ਉਹ ਵੀ ਸਾਡੀ ਮਾਤਾ ਲਵੀ ਖੜੀ ਹੈ। ਮਾਤਾ, ਕਿਵੇਂ ਤੁਹਾਨੂੰ ਪਤਾ ਨਹੀਂ ਸੀ ਪਹਿਲਾਂ?
ਬਈ ਪਤਾ ਐ ਹੁੰਦਾ ਵੀ ਚੱਲ ਬੁੜੀਆਂ ਦਾ ਕੀ ਹੁੰਦਾ ਹੈ, ਵੀ ਚੱਲ ਐ
ਵੀ ਸੈੱਟ ਵਿਆਹ ਹੋ ਕੇ ਸੈੱਟ ਹੋ ਜੂ। ਤੰ/ਗ ਤੀ ਕੁੜੀ ਹੁਣ?
ਤੰ/ਗ ਬਈ ਕਾਹਨੂੰ, ਬਸ ਭੁੱਖੀ ਹੀ ਰਹਿੰਦੀ ਤੀ ਢਿੱਡੋਂ।
ਅੱਛਾ।
ਗੁੜ ਦੀ ਡਲੀ ਨਹੀਂ ਚੱਕਣ ਦਾ ਹੁਕਮ। ਉਹ ਵੀ ਵੱਡਾ ਮੁੰਡਾ ਖਾਂਦਾ, ਚੱਕ ਕੇ ਲੈ ਜਾਂਦੀ, ਤੜਕੇ ਲੈ ਲਈ ਵੀ ਇਹ ਕੁੜੀ ਨਾ ਖਾ ਲੇ, ਛੋਟਾ ਮੁੰਡਾ ਨਾ ਖਾ ਲੇ।
ਅੱਛਾ, ਗੁੜ ਦੀ ਡਲੀ ਵੀ ਮੂਹਰੋਂ ਚੱਕ ਕੇ ਲੈ ਜਾਂਦੀ ਤੀ ਬਈ, ਦੇਖ ਲਓ।
ਵੱਡੇ ਤੋਂ ਕੋਈ ਮਾੜੀ ਤੁੱਕ ਦੀ ਬੁਰਕੀ ਹੈ ਬਸ ਬਾਹਰੋਂ।
ਫਿਰ ਤੁਹਾਨੂੰ ਅਹਿਸਾਸ ਹੋਇਆ ਵੀ ਅੱਗੇ ਤੋਂ ਜਿਹੜਾ ਕੋਈ ਸਾਖ ਕਰਾਵੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਦੇਖ ਕੇ ਕਰਾਓ?
ਆਪਾਂ ਤਾਂ ਕਹਿੰਦੇ ਕੋਈ ਲਾਲਚ ਨਾ ਕਰੋ, ਕੋਈ ਪਹਿਲਾਂ ਬੰਦੇ ਦੇਖੋ, ਬੰਦੇ ਦੇਖੋ, ਚਾਹੇ 2 ਕਿੱਲੇ ਘੱਟ
ਪਤਾ ਕਰੋ ਪਿੰਡ 'ਚ ਵੀ ਕਿਵੇਂ ਨੇ।
ਹਾਂ, ਸਾਨੂੰ ਤਾਂ ਐ ਅੱਡ ਕੇ ਹੀ ਨੰਦ
ਜਿਹੜਾ ਵੀ ਕੋਈ ਸਾਕ ਕਰਾਉਂਦਾ, ਜਿਹੜਾ ਜਾ ਕੇ ਮੂੰਹ ਅੱਡਦਾ ਹੈਗਾ ਵੀ ਮੈਂ ਇੰਨੇ ਲੱਖ ਰੁਪਈਏ ਲੈਣੇ ਨੇਗੇ, ਧੀਆਂ ਵਾਲੇ ਤੋਂ ਰੁਪਈਏ ਮੰਗਦੇ ਨੇਗੇ, ਮੈਂ ਕਹਿੰਦਾ ਉਹਦੇ ਬਾਰ ਅੱਗੇ ਜਾ ਕੇ ਨਹੀਂ ਖੜਨਾ ਚਾਹੀਦਾ, ਉਹਦਾ ਪਾਣੀ ਨਹੀਂ ਪੀਣਾ ਚਾਹੀਦਾ ਉਹੋ ਜਿਹੇ ਬੰਦੇ ਦਾ, ਜਿਹੜਾ ਧੀਆਂ ਵਾਲਿਆਂ ਤੋਂ ਮੂੰਹ ਅੱਡ ਕੇ ਰੁਪਈਏ ਲੈਂਦਾ। ਜਿਹੜਾ ਧੀ ਭੈਣ ਨੂੰ ਲਾ ਲਓ ਤੁਸੀਂ 20 ਸਾਲ ਦੀ ਨੂੰ ਪਾਲ ਪਲੋਸ ਕੇ ਅਸੀਂ ਦੂਏ ਦੇ ਪੱਲੇ 'ਚ ਪਾ ਦਿੰਨੇ ਆਗੇ।